ਮੇਰੇ ਕਾਦਾ ਐਲਾਨਾ ਚ ਕਰ ਰਿਹਾ ਅੱਜ ਆਖਰੀ ਪਿੰਡ ਕਾਲੂ ਵਾਲੇ ਚ ਆਇਓ ਕੀ ਅਨਾਉਂਸਮੈਂਟ ਕਰਦੇ। ਦੇਖੋ ਜੀ ਮੈਂ ਤਾਂ ਇੱਥੇ ਆ। 10 ਦਿਨ ਹੋ ਗਏ ਮੈਨੂੰ ਇੱਥੇ ਤੇ ਮੈਂ ਹੰਬਲਾ ਫਾਊਂਡੇਸ਼ਨ ਦੇ ਨਾਲ ਹੀ ਕੰਮ ਕਰ ਰਿਹਾ ਤੇ ਅਸੀਂ ਇੱਥੇ ਆ। ਜਦੋਂ ਫਸਲ ਆਉਣ ਅਸੀਂ ਬੀਜ ਨਹੀਂ ਦਿੰਦੇ ਲੋਕਾਂ ਨੇ ਅੱਜ ਬੀਜ ਤਾਂ ਕੀ ਨਹੀਂ ਦਿੰਦੇ ਵਿਜਵਾੜ ਨਹੀਂ ਦਿੰਦੇ। ਵਿਜਵਾੜ। ਸਾਡਾ ਮੇਨ ਕੰਮ ਤਾਂ ਇਹ ਹੈ ਕਿ ਜਿਹੜਾ ਹੈਲਪ ਕਰਨਾ ਚਾਹੁੰਦਾ ਤੇ ਜਿਹੜਾ ਹੈਲਪ ਲੈਣਾ ਚਾਹੁੰਦਾ ਉਹਦਾ ਮਾਧਿਅਮ ਅਸੀਂ ਤਾਂ। ਸੋ ਨੀਰੂ ਜੀ ਉਹਨਾਂ ਵੱਲੋਂ ਸੰਤੋਖ ਜੀ ਸਾਡੇ ਕੋਲ ਆਏ ਨੇ ਨੀਰੂ ਬਾਜਾ ਐਂਟਰਟੇਨਮੈਂਟ ਦੇ ਨਾਲ ਕੋਪਾ ਦੇ ਦਿਸੰਦਰ ਮੈਡਮ ਆਨੇ ਕੱਟੀ ਆਏ ਨੇ ਤੇ ਮੇਰੇ ਖਿਆਲ ਚ ਜੋ ਵੀ ਤੁਸੀਂ ਸਲਾਹ ਕੀਤੀ ਹੋਣੀ ਉਹ ਤੁਸੀਂ ਨੂੰ ਦੱਸ ਦੋ ਜੋ ਹਾਂਜੀ ਵੀ ਇਹ ਹੀ ਵੀ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ ਵੀ 네ਰੂ ਮੈਮ ਵੱਲੋਂ ਸਾਡੇ ਆ ਪੂਰੀ ਟੀਮ ਖੜੀ ਹੈ ਵੀ 15 ਪਿੰਡ ਨੇ ਮੇਰਾ ਖਿਆਲ ਹਣਾ ਜੀ ਤੇ ਬੋਰਡ ਦੀਆਂ ਪ੍ਰੀਖਿਆਵਾਂ ਹੋਣਗੀਆਂ ਉਹਨਾਂ ਸਾਰੇ ਬੱਚਿਆਂ ਦੀ ਫੀਸ ਹੈ ਉਹ 15 ਪਿੰਡਾਂ ਦੀ 12 ਹੋ ਜਾਣਗੇ 15 ਪਿੰਡ ਹੋ ਜਾਣਗੇ ਉਹਨਾਂ ਦੀ ਨਿਰੂ ਮੈਮ ਦੇਣਗੇ ਬਾਕੀ ਜਿਹੜੀ ਹੰਬਲ ਫਾਊਂਡੇਸ਼ਨ ਹੈ ਉਹ ਜਿਵੇਂ ਜਿਵੇਂ ਸਾਨੂੰ ਜਿਵੇਂ ਹੋਣਾ ਜਗਦੀਪ ਜੀ ਨੇ ਕਹਿ ਹੀ ਦਿੱਤਾ ਵੀ ਫਸਲਾਂ ਬਜਵਾ ਕੇ ਅਸਾਂ ਇੱਥੇ ਡੇਰਾ ਲਾ ਲਿਆ ਹੈਨਾ ਵੀ ਹਰ ਮੁਸ਼ਕਲ ਹੱਲ ਕਰਕੇ ਫੇਰ ਜਾਵਾਂਗੇ ਤੇ ਜਿਵੇਂ ਜਿਵੇਂ ਅਸੀਂ ਵੀ ਰੱਬ ਦੇ ਬੰਦੇ ਆ ਜੀ ਤੁਹਾਡੇ ਵਰਗੇ ਅਸੀਂ ਨिके-ਨिके ਆ ਜੋ ਪਰਮਾਤਮਾ ਨੇ ਸਾਡੀ ਹਾਜ਼ਰੀ ਲਾਈ ਹੰਬਲ ਫਾਊਂਡੇਸ਼ਨ ਨੇ ਜੋ ਸਾਡੀ ਹਾਜ਼ਰੀ ਲਾਈ ਉਹ ਜਿਸ ਮੁੱਦੇ ਤੇ ਮਰਜ਼ੀ ਹੈ ਭਾਵੇਂ ਉਹ ਇੱਕ ਅੱਦੇ ਪਸ਼ੂ ਦੀ ਐ ਭਾਵੇਂ ਕੋਈ ਕੱਪੜੇ ਲੀੜੇ ਦੀ ਐ ਭਾਵੇਂ ਆਪਾਂ ਮੰਝੇ ਲਾ ਲੂ ਹਨਾ ਇਹ ਲਾ ਲੂ ਵੀ ਸੋਣਾ ਮੰਝੇ ਜ਼ਰੂਰੀ ਐ ਮੈਂ ਮੈਂ ਲੇਡੀਜ਼ ਆ ਮੈਂ ਲੇਡੀਜ਼ ਦੀਆਂ ਪ੍ਰੋਬਲਮਾਂ ਨੂੰ ਜ਼ਿਆਦਾ ਸਮਝੂਗੀ ਇੱਕ ਮੈਂ ਸਭ ਦੇਖਿਆ ਅਭੀ ਆ ਬੱਚਿਆਂ ਦੀ ਸਕਿਨ ਪ੍ਰੋਬਲਮ ਬਹੁਤ ਹੋ ਰਹੀ ਆ ਹਾਂਜੀ ਹਨਾ ਜੀ ਤੇ ਇਹਦੇ ਨਾਲ ਜਦੋਂ ਪਾਣੀ ਪੀਣ ਕੇ ਪੇਟ ਦੀਆਂ ਪ੍ਰੋਬਲਮਾਂ ਵੀ ਬਹੁਤ ਆਉਣ ਗਈਆਂ ਅਨੇ ਕਈ ਬਾਰ ਕਹਿੰਦੇ ਕੰਦਾਂ ਤੋਂ ਜ਼ਰੂਰੀ ਪਹਿਲਾਂ ਇਨਸਾਨ ਨੂੰ ਬਚਾਉਣਾ ਜ਼ਰੂਰੀ ਹੁੰਦਾ ਜੇ ਮੈਂ ਆਸੇ ਪਾਸੇ ਦਲਦਲੀ ਹੈ ਹਨ ਜੀ ਤੁਸੀਂ ਮੈਨੂੰ ਦਿਖਾਇਆ ਸਾਰਾ ਤੇ ਉਸ ਹੱਬ ਨਾਲ ਐਂ ਲੱਗਦਾ ਵੀ ਜਗਦੀਪ ਜੀ ਤੁਸੀਂ ਵੀ ਬਿਮਾਰੀਆਂ ਫੈਲਣ ਦਾ ਵੀ ਜ਼ਿਆਦਾ ਡਰ ਹੈ ਤੇ ਕਿਉਂ ਨਾ ਵੀ ਕਿਸੇ ਡਾਕਟਰ ਦਾ ਤੁਸੀਂ ਆਪਾਂ ਅਸੀਂ ਅੱਜ ਹੀ ਮੇਰੀ ਇਹਦੇ ਬਾਰੇ ਕੀ ਸੋਚਿਆ ਆਪਾਂ ਅੱਜ ਮੈਨੂੰ ਜਸਵੀਰ ਜੱਸੀ ਭਾਈ ਦਾ ਕਾਲ ਆਇਆ ਸੀਗਾ ਅੱਛਾ ਜੀ ਕਹਿੰਦੇ ਵੀ ਮੈਡੀਕਲ ਦਾ ਕੀ ਸਹਤਾ ਚਾਹੀਦੀ ਹੈ ਹਾਂਜੀ ਹਾਂਜੀ ਤੇ ਮੈਂ ਉਹਨੂੰ ਦੱਸਿਆ ਵੀ ਇਦਾਂ ਸਕਿਨ ਦਾ ਤੇ ਇਹ ਚੀਜ਼ਾਂ ਦੇ ਦਿੱਕਤ ਆਉਣੀ ਹੈ ਉਹ ਕਹਿੰਦੇ ਵੀ ਜਦੋਂ ਵੀ ਤੁਸੀਂ ਕਹਿਣਾ ਹਾਂਜੀ ਅਸੀਂ 4-5 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ ਤੇ ਅਸੀਂ ਹੁਣ ਦਿੱਲੀ 2-3 ਪਿੰਡ ਕੱਢਦੇ ਹਾਂ ਅੱਛਾ ਤੇ ਮੈਂ ਥੋੜੀ ਜਿਹੀ ਹੋਰ ਵੀ ਮੀਡੀਆ ਰਹੀਂ ਇੱਕ ਜਾਣਕਾਰੀ ਹੋਰ ਦੇ ਦਿਆਂ ਕਿ ਮੈਨੂੰ ਨੀਰੂ ਮੈਡਮ ਸੰਤੋਜੀ ਦਾ ਲਗਾਤਾਰ ਇੱਕ ਹਫ਼ਤੇ ਤੋਂ ਕਾਲ ਆ ਰਹੀ ਹੈ ਜਸਵਿੰਦਰ ਮੈਡਮ ਨੇ ਦੋ-ਤਿੰਨ ਵਾਰੀ ਮੈਨੂੰ ਸਾਡਾ ਮਕਸਦ ਇਹ ਹੁੰਦਾ ਕਿ ਅਸੀਂ ਪਹਿਲਾਂ ਆਪ ਜਾਈਏ ਉੱਥੇ ਕੀ ਕੀ ਸਹੂਲਤਾਂ ਚਾਹੀਦੀਆਂ ਨੇ ਤਾਂ ਕਿ ਉਹ ਸਹੀ ਮਿਲ ਸਕਣ ਕਿ ਕਈ ਵਾਰ ਕੀ ਹੁੰਦਾ ਕਿ ਰਾਸ਼ਨ ਇੱਕ ਪਿੰਡ ਚ ਆ ਜਾਂਦਾ ਆ ਜਾਂਦਾ ਹੁਣ ਆਪਾਂ ਇੱਥੇ ਇਥੋਂ ਦਾ ਜਿਹੜਾ মিডিਆ ਉਹ ਬਹੁਤ ਮੈਮ ਸਾਥ ਦੇ ਰਿਹਾ ਪਹਿਲੇ ਦਿਨ ਤੋਂ ਹੀ ਕਿਉਂਕਿ ਭਾਜੀ ਪ੍ਰੈਸ ਕਲੱਬ ਦੇ ਪ੍ਰੈਜ਼ੀਡੈਂਟ ਵੀ ਨੇ ਤੇ ਬਾਈ ਹੋਰੀ ਸਾਰੇ ਅੱਜ ਬੇਸ਼ੱਕ ਮਾਈਕ ਦੇ ਤੁਸੀਂ ਉਸ ਪਾਸੇ ਇਧਰਲੇ ਪਾਸੇ ਵੀ ਹੁੰਦੀ ਸਾਰੇ ਤੁਹਾਡਾ ਕਹਿੰਦੇ ਦੁਨੀਆ ਤੱਕ ਗੱਲ ਪਹੁੰਚਾਉਣੀ ਤਕਲੀਫ ਪਹੁੰਚਾਉਣੀ ਇਹ ਵੀ 100% ਸੇਵਾ ਜੀ ਇਸ ਸੇਵਾ ਦੇ ਨਾਲ ਨਾਲ ਤੁਸੀਂ ਇਸ ਪੂਰੀ ਫਾਊਂਡੇਸ਼ਨ ਦੇ ਨਾਲ ਖੜਿਓ ਇਹ ਵੀ ਬਹੁਤ ਕਿਉਂਕਿ ਅਸੀਂ 4-5 ਦਿਨਾਂ ਦਾ ਮੈਡਮ ਬੁਛਰੇ ਸੀ ਕਦੋਂ ਆਏ ਕਦੋਂ ਆਏ ਰਾਤ ਮੈਂ ਚਾਹਣ ਕੀ ਫੋਨ ਕਰਤਾ ਮੈਂ ਮੈਂ ਕਿਹਾ ਕੱਲ ਆ ਜਾਓ ਜੀ ਕਿਉਂਕਿ ਅਸੀਂ ਅੱਜ ਮੇਥਿਆ ਸੀ ਕਾਲੂ ਵਾਲੇ ਪਿੰਡ ਆਉਣਾ ਵੀ ਕੱਲ ਆ ਜਾਓ ਤੇ ਇਹਨਾਂ ਦਾ ਕੋਈ ਹੋਰ ਘਰੇਲੂ ਦਿੱਕਤਾਂ ਵੀ ਸੀ ਬਹੁਤ ਕੁਝ ਸੀਗਾ ਜਿਹੜੀਆਂ ਮੈਨੂੰ ਲੱਗਦਾ ਮੈਨੂੰ ਇੱਥੇ ਨਸ਼ਰ ਵੀ ਨਹੀਂ ਕਰਨੀਆਂ ਚਾਹੀਦੀ ਮੈਂ ਕਦੇ ਨਾ ਕਦੇ ਜ਼ਰੂਰ ਦੱਸਾਂਗਾ ਉਹ ਸਾਰੀਆਂ ਦਿੱਕਤਾਂ ਚੋਂ ਕਹਿੰਦੇ ਨਹੀਂ ਪਹਿਲ ਦੇ ਆਧਾਰ ਤੇ ਮੈਂ ਆਪਦੇ ਲੋਕਾਂ ਤੇ ਜਾਣਾ ਜਿਨ੍ਹਾਂ ਨੇ ਮੈਨੂੰ ਜਸਵਿੰਦਰ ਬਰਾਊ ਬਣਾਇਆ ਨਾਲ ਦੀ ਨਾਲ ਹੀ ਨੀਰੂ ਮੜਨ ਦਾ ਉਹ ਕ ਇਹ ਬੰਬੇ ਤੋਂ ਟਿਕਟ ਲੈ ਕੇ ਆਏ ਆ ਤੇ ਮੈਡਮ ਵੀ ਅੱਜ ਆਪਣੇ ਨਾਲ ਸਾਰਿਆਂ ਨਾਲ ਵੀਡੀਓ ਕਾਲ ਤੇ ਗੱਲ ਕਰਨਗੇ ਉਹਨਾਂ ਦਾ ਟਾਈਮ ਮਿੱਥਿਆ ਹੋਵੇ ਉੱਥੋਂ ਦਾ ਜਿੱਥੇ ਆਪਣਾ ਬੇਸ ਕੈਂਪ ਲਿਖਿਆ ਹੋਇਆ ਲੱਗਿਆ ਹੋਇਆ ਅਸੀਂ ਨਾਲ-ਨਾਲ ਜਿੰਨੇ ਵੀ ਕਲਾਕਾਰ ਹੋ ਸਾਰੇ ਆਪ ਨੂੰ ਕਾਲ ਕਰ ਰਹੇ ਨੇ ਪਰ ਆਪਣਾ ਮੇਨ ਮਕਸਦ ਇਹ ਹੈ ਕਿ ਹੁਣ ਜਿਵੇਂ ਆਪਾਂ ਇੱਥੇ ਅੱਜ ਗੱਲ ਕੀਤੀ ਕੋਈ ਕਲਾਕਾਰ ਨਹੀਂ ਆਇਆ ਇੱਥੇ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਆਉਣਾ ਨਹੀਂ ਚਾਹੁੰਦੇ ਉਹਨਾਂ ਤੱਕ ਇਨਫਰਮੇਸ਼ਨ ਅਸੀਂ ਪਹੁੰਚਾਉਣੀ ਹੈ ਹੰਬਲਾ ਵਾਲਿਆਂ ਜਿਵੇਂ ਜਿਵੇਂ ਪੰਚਾਈ ਜਾਵਾਂਗੇ ਉਹ ਆਈ ਜਾਣਗੇ ਸਾਰੇ ਕਲਾਕਾਰ ਕਿੱਥੇ ਐਸੀ ਦੇਖੋ ਜੇ ਤੁਸੀਂ ਮੈਨੂੰ ਮੇਰੇ ਤੱਕ ਸਾਡੇ ਤੱਕ ਪਹਚ ਸੱਚੀ ਨਹੀਂ ਮੈਨੂੰ ਪਤਾ ਸੀ ਹਾਲਾਂਕਿ ਮੈਂ ਪੂਰਾ ਪੰਜਾਬ ਘਾ ਲਿਆ ਹਨ ਪਰ ਵੀ ਮੈਨੂੰ ਪਤਾ ਹੀ ਨਹੀਂ ਸੀ ਵੀ ਇੱਥੋਂ ਨੂੰ ਕੋਈ ਸੜਕ ਹੀ ਨਹੀਂ ਆਉਂਦੀ ਵੀ ਬੱਚੇ ਪੜਨ ਜਾਂਦੇ ਆ ਤੇ ਇੱਥੋਂ ਪਤਾ ਨਹੀਂ ਕਿਸ਼ਤੀਆਂ ਰਾਈ ਜਾਂ ਕੋਈ ਕੋਲ ਬਣਾ ਕੇ ਕਿਸ਼ਤੀ ਰਾਈ ਜਾਂਦੇ ਮੈਂ ਇਹ ਵੀ ਹੈ ਕਿ ਇਸ ਪਿੰਡ ਦੀ ਨਾ 6700 ਕਿੱਲਾ ਜ਼ਮੀਨ ਸੀ ਹੁਣ ਸੋਕ ਦੇ ਕਰੀਬ ਰਹਿ ਗਈ ਸਾਰੀ ਦਰਿਆ ਹੌਲੀ ਹੌਲੀ ਵਹਾ ਕੇ ਲੈ ਗਿਆ ਇਸ ਪਿੰਡ ਚ ਸਿਰਫ ਸੋਕ ਕਿੱਲਾ ਰਹਿ ਗਈ ਇਹ ਬਾਈ ਕੋ ਘਰ ਹੈ ਮੈਂ ਕਿਹਾ ਬਾਈ ਤੇ ਹੀ ਰਹਿ ਕੇ ਘਰ ਪਰ ਥੋੜੇ ਜਿਹਾ ਪੱਤੀ ਘਰ ਰਹਿ ਗਏ ਇੱਥੇ ਔਰ ਥੋੜੇ ਪਸ਼ੂ ਨੇ ਹੌਲੀ-ਹੌਲੀ ਇਹ ਪਿੰਡ ਮਤਲਬ ਹੋਂਦ ਇਹਦੀ ਖਤਮ ਹੋ ਸਕਦੀ ਹੈ ਜਿਵੇਂ ਪਾਣੀ ਚੱਲ ਗਿਆ ਫਿਰ ਇਹ ਮਤਲਬ ਇਹਦੇ ਬਾਰੇ ਕੀ ਗਵਰਨਮੈਂਟ ਕੀ ਸੋਚੂਗੀ ਜੇ ਆਪਾਂ ਗਵਰਨਮੈਂਟ ਤੱਕ ਪਹੁੰਚੀਗੇ ਹਾਂ ਇਹ ਆਹੀ ਆਵਾਜ਼ ਹੀ ਹੈ ਜੀ ਆਪਣੀ ਤੇ ਆਪਣੀ ਤਾਂ ਇਹ ਆਵਾਜ਼ ਨੇ ਜਿਹੜੇ ਆਪਣੇ ਸਾਹਮਣੇ ਹਾਂ ਵੀ ਆਪਣੀ ਆਵਾਜ਼ ਗਵਰਨਮੈਂਟ ਤੱਕ ਪਹੁੰਚੇ ਵੀ ਜਦ ਤੱਕ ਹੁਣ ਤੱਕ ਇੰਨਾ ਕੁਝ ਖਤਮ ਹੋ ਚੁੱਕਾ ਹੈ ਤੇ ਅੱਗੇ ਵਾਸਤੇ ਆਪਣਾ ਜਿਹੜਾ ਹਾਲਾਤ ਦੇਖ ਲਿਆ ਆਪਾਂ ਨੂੰ ਅਲਰਟ ਰਹਿਣਾ ਚਾਹੀਦਾ ਤੇ ਸਭ ਤੋਂ ਵੱਡੀ ਖੁਸ਼ੀ ਮੈਨੂੰ ਇਹ ਹੋਈ ਇੱਕ ਟਾਪੂ ਤੇ ਆ ਕੇ ਵੀ ਬੱਚੇ ਬੀਐਲਐਲ ਵੀ ਕਰ ਰਹੇ ਨੇ ਇਹ ਮੈਂ ਤਾਂ ਇਹ ਗੱਲ ਵੀ ਕਹਿਣਾ ਕਿ ਇਹ ਸੰਤੋਖ ਜੀ ਤੁਸੀਂ ਵੀ ਤੁਹਾਨੂੰ ਵੀ ਕਹਿਣਾ ਚਾਹੂੰਗਾ ਤੇ ਤੁਹਾਨੂੰ ਵੀ ਪਹਿਲਾਂ ਤੁਸੀਂ ਮੈਨੂੰ ਤਾਂ ਕਹਿ ਹੀ ਚੁੱਕੇ ਹੋ ਪਰ ਮੈਂ ਤਾਂ ਮੀਡੀਆ ਸਾਹਮਣੇ ਵੀ ਅਸੀਂ ਤੁਹਾਡੇ ਤੋਂ ਮਦਦ ਲੈਂਦੇ ਰਵਾਂਗੇ ਮਹੀਨਾ ਡੇਢ ਮਹੀਨਾ ਸੀ ਇੱਥੇ ਤੇ ਅਸੀਂ ਇਹਨਾਂ ਨੂੰ ਕਾਲ ਕਰ ਸਕਦੇ ਹਾਕ ਨਾ ਵੀ ਤੁਹਾਨੂੰ ਵੀ ਕਰ ਸਕਦੇ ਆ ਜਦੋਂ ਤੱਕ ਆਪਣਾ ਡੀਜ਼ਲ ਖਾਦ ਬੀਜਾਂ ਨਹੀਂ ਆਉਂਦੇ ਇਹ ਨਾਲ ਨਹੀਂ ਤੇ ਅਸੀਂ ਤੁਹਾਨੂੰ ਕਾਲ ਕਰਦੇ ਕਰ ਨਹੀਂ ਤੁਸੀਂ ਹਾਜ਼ਰ ਹੋ ਜਾ ਕਰਨਾ ਜੀ ਇਹ ਪੂਰੇ ਇਲਾਕੇ ਦੇ ਐ ਨਹੀਂ ਵੀ ਅਸੀਂ ਕੋਈ ਬਦਲੇ ਟਾਟੇ ਆ ਅਸੀਂ ਤਾਂ ਆਏ ਮਤਲਬ ਤੁਸੀਂ ਤੁਸ ਪਿੰਡਾਂ ਵਾਲਿਆਂ ਦਾ ਸਾਡੇ ਮੇਰੇ ਸਰੋਤਿਆਂ ਦਾ ਹਨਾ ਕਲਾਕਾਰਾਂ ਨੂੰ ਦਿੱਤਾ ਤੇ ਜਿਹੜਾ ਥੋੜਾ ਦਿੱਤਾ ਜੇ ਉਹਦੇ ਤੋਂ ਆਪਾਂ ਵੰਡ-ਵੰਡ ਕੇ ਨਾ ਖਾ ਲਈਏ ਤਾਂ ਫਿਰ ਇਹ ਤਾਂ ਹਨਾ ਚਾਹੀਦਾ